ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਸੂਬਾ ਸਰਹੰਦ ਦੀ ਦਰਿੰਦਗੀ ਦੀ ਹੱਦ ਪਾਰ ਹੋ ਗਈ ਜਦੋਂ ਉਸਨੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਵਾ ਕੇ ਜੰਗਲਾਂ ਵਿੱਚ ਉਹਨਾਂ ਦੇ ਪਵਿੱਤਰ ਦੇਹਾਂ ਰਖਵਾ ਦਿੱਤੀਆਂ ਕਿ ਜਦੋਂ ਕੋਈ ਜੰਗਲੀ ਜਾਨਵਰ ਆਉਣਗੇ ਅਤੇ ਉਹਨਾਂ ਦੀਆਂ ਪਵਿੱਤਰ ਦੇਹਾਂ ਖਾ ਜਾਣਗੇ। ਪਰ ਵਾਹਿਗੁਰੂ ਜੀ ਦੀ ਕਿਰਪਾ ਨਾਲ ਸਾਹਿਬਜ਼ਾਦਿਆਂ ਦੇ ਪਵਿੱਤਰ ਸਰੀਰ ਦੀ ਰਾਖੀ ਕਰਨ ਲਈ ਇੱਕ ਬੱਬਰ ਸ਼ੇਰ ਆ ਪਹੁੰਚਿਆ ਅਤੇ ਉਸਨੇ ਅਠਤਾਲੀ ਘੰਟੇ ਸਾਹਿਬਜ਼ਾਦਿਆਂ ਦੇ ਪਵਿੱਤਰ ਸਰੀਰ ਦੀ ਰਾਖੀ ਕੀਤੀ ਅਤੇ ਕਿਸੇ ਵੀ ਵਜ਼ੀਰ ਖਾਨ ਵਰਗੇ ਖੁੰਖਾਰ ਜਾਨਵਰ ਨੂੰ ਪਾਸ ਨਹੀਂ ਆਉਣ ਦਿੱਤਾ। ਪਰ ਜਦੋਂ ਟੋਡਰਮਲ ਜੀ ਨੂੰ ਪਤਾ ਲੱਗਿਆ ਤਾਂ ਨਾਲ ਭਾਈ ਰਾਮਾ ਜੀ, ਭਾਈ ਤਰਲੋਕਾ ਜੀ, ਬੱਲੀਆਂ ਦਾ ਪਠਾਨ, ਭਾਈ ਮੋਤੀ ਰਾਮ ਮਹਿਰਾ ਅਤੇ ਇਹਨਾਂ ਦੇ ਪਰਿਵਾਰ ਨੇ ਸਾਹਿਬਜ਼ਾਦਿਆਂ ਦੇ ਪਵਿੱਤਰ ਦੇਹਾਂ ਨੂੰ ਉਥੋਂ ਲੈ ਕੇ ਗਏ ਅਤੇ ਚੰਦਨ ਦੀਆਂ ਲੱਕੜਾਂ ਇਕੱਠੀਆਂ ਕੀਤੀਆਂ ਅਤੇ ਧੰਨ ਧੰਨ ਮਾਤਾ ਗੁਜਰ ਕੌਰ ਜੀ, ਧੰਨ ਧੰਨ baba zorawar singh ji ਅਤੇ ਧੰਨ ਧੰਨ baba fateh singh ji ਦੇ ਪਵਿੱਤਰ ਦੇਹਾਂ ਦਾ ਸੰਸਕਾਰ ਕੀਤਾ ਗਿਆ। ਅੱਜ ਉਸ ਸਥਾਨ ਤੇ ਜੋਤੀ ਸਰੂਪ ਸਾਹਿਬ ਗੁਰਦੁਆਰਾ ਸੁਸ਼ੋਭਿਤ ਹੈ ਅਤੇ ਪਾਲਕੀ ਸਾਹਿਬ ਵੀ ਸੁਸ਼ੋਭਿਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।